ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਿਰਿੰਦਰ ਸਿੰਘ ਬਰਾੜ ਜੀ ਦੀ ਜੋਗ ਅਗਵਾਈ ਹੇਠ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਮਨਜੀਤ ਸਿੰਘ ਨੇ 14 ਤਿੰਨ ਨੂੰ ਰਜਿੰਦਰ ਸਿੰਘ ਵਾਸੀ ਖਿੱਪਾਂਵਾਲੀ ਨੂੰ ਜਿਹੜਾ ਸਾਈਬਰ ਫਰਾਡ ਉਹਨਾਂ ਨਾਲ ਹੋਇਆ ਸੀ 14 ਲੱਖ ਰੁਪਏ ਦਾ ਉਹਦੇ ਵਿੱਚ ਉਹਨਾਂ ਨੂੰ ਫੋਨ ਤੇ ਕਾਲ ਆਉਂਦੀ ਹੈ ਕਿ ਤੁਹਾਨੂੰ ਕਸਾਬਾ ਪੁਲਿਸ ਸਟੇਸ਼ਨ ਤੋਂ ਅਸੀਂ ਬੋਲ ਰਹੇ ਆ ਤੁਹਾਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਤੁਸੀਂ ਮੋਬਾਈਲ ਦੇ ਉੱਤੇ ਇੱਕ ਨੰਬਰ ਹੋਰ ਰੱਖਿਆ ਉਸ ਮੋਬਾਈਲ ਨੰਬਰ ਤੇ ਤੁਸੀਂ ਲੋਕਾਂ ਨਾਲ ਗਲਤ ਕਾਲਾਂ ਕਰ ਰਹੇ ਜਿਹਦੇ ਕਰਕੇ ਆਪ ਨੂੰ ਡਿਜੀਟਲ ਅਰੈਸਟ ਕੀਤਾ ਜਾਂਦਾ ਜੇ ਕੱਲ ਸਾਡੇ ਦਿੱਤੇ ਹੋਏ ਜਗ੍ਹਾ ਤੇ ਦਿੱਤੇ ਹੋਏ ਅਕਾਊਂਟ ਤੇ ਐਨੇ ਪੈਸੇ ਪਾ ਦੋਗੇ 14 ਲੱਖ ਰੁਪਈਆ ਪਾ ਦੋਗੇ ਤੇ ਤੁਹਾਨੂੰ ਅਜ਼ਾਦ ਕਰ ਦਿੱਤਾ ਜਾਊਗਾ ਨਹੀਂ ਤੇ ਤੁਹਾਡੇ ਬਰਖਲਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਇਸ ਸਟੇਟਮੈਂਟ ਦੀ ਪੜਤਾਲ ਉਪਰੰਤ ਸਾਡੇ ਸਾਈਬਰ ਸੈੱਲ ਫਾਜ਼ਿਲਕਾ ਵਿਖੇ ਮਕਦਮਾ ਨੰਬਰ 5 ਡੇਟ 9425 ਅਧੀਨ ਧਾਰਾ 66 ਡੀ 66 ਸੀ ਆਈਟੀ ਐਕਟ 319 2 318 4 62 336 2 336 3 ਤੇ 338 340 2 BNS ਤਹਿਤ ਮੁਕਦਮਾ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਟੈਕਨੀਕਲ ਤੌਰ ਤੇ ਤਫ਼ਤੀਸ਼ ਕੀਤੀ ਗਈ ਤਫ਼ਤੀਸ਼ ਦੌਰਾਨ ਇਹਦੇ ਲਿੰਕ ਜਿਹੜੇ ਆ ਗੁਜਰਾਤ ਦੇ ਸਾਈਬਰ ਠੱਗਾਂ ਦੇ ਨਾਲ ਮਿਲੇ ਜਿਹਦੇ ਆਧਾਰ ਤੇ ਸਾਡੇ ਇਨਸਪੈਕਟਰ ਮਨਜੀਤ ਸਿੰਘ ਐਸਐਚਓ ਸਾਈਬਰ ਸੈੱਲ ਫਾਜ਼ਿਲਕਾ ਨੇ ਆਪਣੀ ਟੀਮ ਦੇ ਨਾਲ ਜਾ ਕੇ ਗੁਜਰਾਤ ਤੋਂ ਤਿੰਨ ਬੰਦੇ ਜਿਹੜੇ ਇਸ ਗੈਂਗ ਦੇ ਵਿੱਚ ਸ਼ਾਮਲ ਸੀਗੇ ਉਹਨਾਂ ਨੂੰ ਜਾਬਤਾ ਅਨਸਾਰ ਗ੍ਰਿਫਤਾਰ ਕਰਕੇ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਇਹ ਜਿਹੜੇ ਤਿੰਨ ਬੰਦੇ ਫੜੇ ਗਏ ਉਹ ਹੈਗਾ ਜੋਗੀ ਤੁਲਸੀ ਰਾਮ ਪ੍ਰਲਾਦ ਭਾਈ ਵਾਸੀ ਅਹਮਦਾਬਾਦ ਜਤਿੰਦਰ ਸਤਿੰਦਰ ਸੋਨਪਾਲ ਗੋਸਵਾਮੀ ਵਾਸੀ ਨਰਬਦਾਨਗਰ ਅਹਮਦਾਬਾਦ ਔਰ ਤੀਜਾ ਜਿਹੜਾ ਹੈਗਾ ਵਿਪਲ ਭਾਈ ਲਾਲੋ ਲਾਬੋ ਭਾਈ ਇਹ ਹੈਗੇ ਸੂਰਤ ਦੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲ ਚਾਰ ਮੋਬਾਈਲ ਜਿਹੜੇ ਇਹਨਾਂ ਨੇ ਇਸ ਕੰਮ ਵਾਸਤੇ ਵਰਤੇ ਸੀ ਉਹ ਰਿਕਵਰ ਕੀਤੇ ਗਏ ਆ ਇਹਦੇ ਵਿੱਚ ਅੱਗੇ ਹੋਰ ਵੀ ਬੰਦਿਆਂ ਬਾਰੇ ਕਲੂ ਲੱਗਾ ਹੈ ਜਿਨ੍ਹਾਂ ਨੂੰ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਮਾਊਂਟ ਜਿਹੜਾ ਫਰਾਡ ਹੋਇਆ ਉਹ ਵੀ ਰਿਕਵਰ ਕੀਤੀ ਜਾਊਗੀ ਪਹਿਲਾਂ ਇਹਦੇ ਮੁਕਦਮੇ ਨੇ ਇਹਨਾਂ ਦੇ ਫਿਲਹਾਲ ਅਸੀਂ ਇਹ ਚੈੱਕ ਕਰ ਰਹੇ ਹਾਂ ਕਿਉਂਕਿ ਬਾਹਰਲੀ ਸਟੇਟ ਦਾ ਮੁਕਦਮਾ ਬੰਦੇ ਨੇ ਉਹਨਾਂ ਦਾ ਪ੍ਰੀਵੀਅਸ ਹਿਸਟਰੀ ਪ੍ਰੀਵੀਅਸ ਰਿਕਾਰਡ ਜਿਹੜਾ ਮੰਗਾਇਆ ਜਾ ਰਿਹਾ